Jalandhar ਦੇ ਵਿੱਚ ਅੱਜ ਦੁਪਹਿਰ ਹੋਏ ਇੱਕ ਦਰਦਨਾਕ ਹਾਦਸੇ ਨੇ ਦੋ ਨੌਜਵਾਨਾਂ ਦੀ ਜਾਨ ਲੈ ਲਈ। ਦੁਪਹਿਰ ਕਰੀਬ ਦੋ ਵਜੇ ਹਾਈਵੇ ਦੇ ਉੱਤੇ ਕਾਰ ਅਤੇ ਬੱਸ ਦੀ ਜ਼ਬਰਦਸਤ ਟੱਕਰ ਹੋਈ, ਜਿਸ ਕਾਰਨ ਕਾਰ ਵਿੱਚ ਸਵਾਰ ਇੱਕ ਵਿਦਿਆਰਥੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਹਾਦਸੇ ਦੇ ਵਿੱਚ ਦੋ ਵਿਦਿਆਰਥੀ ਜ਼ਖਮੀ ਵੀ ਹੋਏ ਨੇ। ਕਾਰ ਸਵਾਰ ਇਹ ਸਾਰੇ ਵਿਦਿਆਰਥੀ ਡੀਏਵੀ ਸਕੂਲ ਅੰਮ੍ਰਿਤਸਰ ਦੇ ਵਿੱਚ ਪੜ੍ਹਦੇ ਸੀ, ਜੋ ਕਿ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ 'ਚ ਕਿਸੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ ਆਏ ਸਨ ਤੇ ਵਾਪਸ ਪਰਤਦੇ ਹੋਏ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਕ ਤੇਜ਼ ਰਫ਼ਤਾਰ ਕਾਰ ਦਾ ਅਚਾਨਕ ਬੈਲੈਂਸ ਵਿਗੜ ਗਿਆ, ਜਿਸ ਕਾਰਨ ਕਾਰ ਪਲਟਦੀ ਹੋਈ ਡਿਵਾਈਡਰ ਨੂੰ ਪਾਰ ਕਰਕੇ ਦੂਜੇ ਪਾਸਿਓਂ ਆ ਰਹੀ ਬੱਸ ਨਾਲ ਜਾ ਟਕਰਾਈ। ਮ੍ਰਿਤਕਾਂ ਦੇ ਨਾਂ ਰਜਤ ਅਤੇ ਗੁਰਨੂਰ ਦੱਸੇ ਜਾ ਰਹੇ ਨੇ ਤੇ ਬਾਕੀ ਦੋ ਵਿਦਿਆਰਥੀ ਮਨਜੋਤ ਅਤੇ ਸੁਮਿਤ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ।
ਇਹ ਲਵਲੀ ਵੱਲੋਂ ਆ ਰਹੇ ਸੀਗੇ ਤੇ ਮਤਲਬ ਕਿ ਇਹ ਉਧਰੋਂ ਆ ਰਹੇ ਸੀ, ਗੱਡੀ ਇਹਨਾਂ ਤੋਂ ਕੰਟਰੋਲ ਨਹੀਂ ਹੋਈ, ਗੱਡੀ ਪਲਟੇ ਖਾਂਦੀ ਹੈ ਨਾ, ਇੱਧਰਲੀ ਸਾਈਡ ਆ ਗਈ, ਰੋਂਗ ਸਾਈਡ ਆ ਗਈ ਤੇ ਉਧਰੋਂ ਪੁੰਨ ਬੱਸ ਸੀਗੀ, ਉਹਦੇ ਵਿੱਚ ਵੱਜੀ ਤੇ ਪੂਰੀ ਕ੍ਰੈਸ਼ ਹੋ ਗਈ। ਉਹਦੇ ਵਿੱਚੋਂ ਦੋ ਦੋ ਜਣਿਆਂ ਦੀ ਡੈਥ ਹੋ ਗਈ ਤੇ ਦੋ ਜਣਿਆਂ ਦਾ ਹਾਲੇ ਕੁਛ ਮਤਲਬ ਕਿ।
ਲਵਲੀ ਵੱਲੋਂ ਆਉਂਦੇ ਆਊਟ ਆਫ ਕੰਟਰੋਲ ਗੱਡੀ ਆਣ ਇਧਰੋਂ ਫੁੱਟਪਾਥ ਟੱਪ ਕੇ ਆ ਕੇ ਬੱਸ 'ਚ ਵੱਜੀ ਆ ਰੋਡਵੇਜ਼ 'ਚ। ਬੱਸ Jalandhar ਵੱਲੋਂ ਆ ਰਹੀ, ਕਾਰ ਉਧਰੋਂ ਆਉਣ ਰਹੀ ਲਵਲੀ ਵੱਲੋਂ, ਅੱਛਾ, ਲੁਧਿਆਣੇ ਵਾਲੀ ਸਾਈਡ।